ਸਿਆਣੇ ਕਹਿੰਦੇ ਨੇ ਕਿ ਕਈ ਵਾਰੀ ਕਿਸੇ ਦੀ ਬਦਕਿਸਮਤੀ ਹੀ ਉਸ ਦੀ ਸਭ ਤੋਂ ਵੱਡੀ ਖੁਸ਼ਕਿਸਮਤੀ ਦਾ ਦਰਵਾਜ਼ਾ ਬਣ ਜਾਂਦੀ ਹੈ, ਪਰ ਉਹ ਦਰਵਾਜ਼ਾ ਕਦੋਂ ਖੁੱਲ੍ਹੇਗਾ, ਇਹ ਕੋਈ ਨਹੀਂ ਜਾਣਦਾ। ਕਈ ਵਾਰੀ ਜ਼ਿੰਦਗੀ ਇੰਨੀ ਭਾਰੀ ਲੱਗਣ ਲੱਗਦੀ ਹੈ ਕਿ ਬੰਦਾ ਸੋਚਦਾ, ਹੁਣ ਹੋਰ ਨਹੀਂ ਚੱਲਣਾ। ਜ਼ਮਾਨੇ ਦੀਆਂ ਲੋੜਾਂ, ਆਰਥਿਕ ਤੰਗੀਆਂ, ਘਰ ਵਿੱਚ ਰੌਣਕ ਦੀ ਥਾਂ ਸਿਰਫ ਚੁੱਪ, ਇਹ ਸਾਰਾ ਕੁਝ ਬੰਦੇ ਨੂੰ ਉਸ ਮੋੜ ਤੇ ਲਿਆ ਕੇ ਖੜ੍ਹਾ ਕਰ ਦਿੰਦਾ ਹੈ ਜਿੱਥੇ ਉਹ ਸੋਚਦਾ ਹੈ ਕਿ ਕਾਸ਼ ਇਹ ਸਾਰਾ ਦੁੱਖ ਖਤਮ ਹੋ ਜਾਵੇ। ਪਰ ਪਰਮਾਤਮਾ ਦੀ ਖੇਡ ਵੀ ਕਿੰਨੀ ਨਿਰਾਲੀ ਹੁੰਦੀ ਹੈ। ਜਦੋਂ ਬੰਦਾ ਹਾਰ ਮੰਨਣ ਲੱਗਦਾ, ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ ਸਾਹਮਣੇ ਆ ਜਾਂਦਾ ਹੈ। ਅੱਜ ਦੀ ਕਹਾਣੀ ਹੈ ਗੰਗੂ ਨਾਮ ਦੇ ਵਿਅਕਤੀ ਦੀ। ਇਹ ਆਮ ਵਿਅਕਤੀ ਜਿਸ ਦੀ ਜ਼ਿੰਦਗੀ ਤਣਾਅ, ਗਰੀਬੀ ਤੇ ਥਕਾਵਟ ਨਾਲ ਭਰੀ ਸੀ। ਉਹ ਛੋਟੇ ਜਿਹੇ ਪਿੰਡ ਵਿੱਚ ਇੱਕ ਗਰੀਬ ਲੱਕੜਹਾਰਾ ਸੀ। ਰੋਜ਼ ਉਹ ਲੱਕੜਾਂ ਕੱਟਦਾ, ਵੇਚਦਾ ਅਤੇ ਘਰ ਦੇ ਖਰਚੇ ਚਲਾਉਣ ਦੀ ਕੋਸ਼ਿਸ਼ ਕਰਦਾ, ਪਰ ਗਰੀਬੀ ਦਾ ਭਾਰ, ਬਿਮਾਰੀਆਂ ਦਾ ਜੰਜਾਲ ਅਤੇ ਜ਼ਮਾਨੇ ਦੀਆਂ ਤੰਗੀਆਂ ਉਸ ਉੱਤੇ ਇੰਨੀਆਂ ਭਾਰੀ ਹੋ ਚੁੱਕੀਆਂ ਸਨ ਕਿ ਜ਼ਿੰਦਗੀ ਉਸ ਲਈ ਸਿਰਫ ਇੱਕ ਜੰਗ, ਲੜਾਈ ਬਣ ਚੁੱਕੀ ਸੀ। ਉਹ ਨਾ ਪੜ੍ਹਿਆ ਲਿਖਿਆ ਸੀ, ਨਾ ਕੋਈ ਖਾਸ ਹੁਨਰ ਸੀ। ਪਿੰਡ ਵਾਲੇ ਵੀ ਉਸ ਨੂੰ ਜ਼ਿਆਦਾ ਮਹੱਤਵ ਨਹੀਂ ਦਿੰਦੇ। ਕਈ ਵਾਰੀ ਉਸ ਦੀ ਘਰਵਾਲੀ ਬਿਮਾਰ ਪੈਂਦੀ, ਕਈ ਵਾਰ ਬੱਚੇ ਭੁੱਖੇ ਰਹਿੰਦੇ, ਪਰ ਗੰਗੂ ਰੋਜ਼ਾਨਾ ਹੱਡ ਤੋੜ ਮਿਹਨਤ ਕਰਕੇ ਥੱਕ ਕੇ ਬਿਸਤਰੇ ਤੇ ਸੌਂ ਜਾਂਦਾ। ਪਰ ਜਦੋਂ ਉਹ ਆਪਣੇ ਬੱਚਿਆਂ ਨੂੰ ਭੁੱਖਾ ਵੇਖਦਾ ਤਾਂ ਅੰਦਰੋਂ ਟੁੱਟ ਜਾਂਦਾ ਸੀ। ਸ਼ਾਮ ਦੇ ਵੇਲੇ ਆਪਣੇ ਖਸਤੇ ਹਾਲ ਮਕਾਨ ਦੇ ਟੁੱਟੇ ਬੂਹੇ ਅੱਗੇ ਬੈਠ ਕੇ ਉਹ ਗਹਿਰਾਈ ਨਾਲ ਖਿਆਲਾਂ ਵਿੱਚ ਗੁੰਮ ਹੋ ਜਾਂਦਾ। ਇਸ ਔਖੇ ਪਲ ਵਿੱਚ ਵੀ ਕਿਸਮਤ ਉਸ ਦੇ ਲਈ ਇੱਕ ਨਵਾਂ ਰਸਤਾ ਲਿਆ ਰਹੀ ਸੀ, ਇੱਕ ਐਸਾ ਮੋੜ ਜੋ ਉਸ ਦੀ ਜ਼ਿੰਦਗੀ ਨੂੰ ਸਦਾ ਲਈ ਬਦਲ ਦੇਵੇਗਾ। ਜ਼ਿੰਦਗੀ ਦੀਆਂ ਕੌੜੀਆਂ ਹਕੀਕਤਾਂ ਅਤੇ ਨਾਕਾਮੀਆਂ ਦਾ ਭਾਰ ਗੰਗੂ ਦੇ ਦਿਲ ਨੂੰ ਅੰਦਰੋਂ ਅੰਦਰ ਖਾਂਦਾ ਰਹਿੰਦਾ ਸੀ। ਕਈ ਵਾਰੀ ਉਹ ਅਸਮਾਨ ਵੱਲ ਦੇਖਦਾ ਅਤੇ ਮਨ ਵਿੱਚ ਸੋਚਦਾ, ਹੇ ਰੱਬਾ, ਕਾਸ਼ ਮੇਰੀ ਜ਼ਿੰਦਗੀ ਵੀ ਇਹਨਾਂ ਬੱਦਲਾਂ ਵਰਗੀ ਹੁੰਦੀ, ਆਜ਼ਾਦ, ਹਲਕੀ ਫੁਲਕੀ, ਜੋ ਬਿਨਾਂ ਕਿਸੇ ਫਿਕਰ ਦੇ ਇੱਧਰ ਉੱਧਰ ਲੰਘ ਜਾਂਦੇ ਨੇ। ਇੱਕ ਦਿਨ ਉਹ ਪਿੰਡ ਦੀ ਹੱਦ ਤੇ ਲੱਗੇ ਇੱਕ ਪੁਰਾਣੇ ਪਿੱਪਲ ਹੇਠਾਂ ਬੈਠਾ ਸੀ। ਉਸ ਦੇ ਚਿਹਰੇ ਤੇ ਨਿਰਾਸ਼ਾ ਅਤੇ ਥਕਾਵਟ ਸਾਫ਼ ਚਮਕ ਰਹੀ ਸੀ।
ਕੁਝ ਸਮੇਂ ਬਾਅਦ ਪੰਛੀਆਂ ਦਾ ਇੱਕ ਛੋਟਾ ਝੁੰਡ ਉੱਥੇ ਉਤਰ ਆਇਆ। ਉਹਨਾਂ ਚਿੜੀਆਂ ਦੀਆਂ ਆਵਾਜ਼ਾਂ ਇਸ ਗੰਗੂ ਲੱਕੜਹਾਰੇ ਨੂੰ ਬੁਰੀਆਂ ਲੱਗ ਰਹੀਆਂ ਸਨ। ਗੁੱਸੇ ਵਿੱਚ ਆ ਕੇ ਉਸਨੇ ਤਾੜੀਆਂ ਤੇ ਪੱਥਰ ਮਾਰ ਕੇ ਪੰਛੀਆਂ ਨੂੰ ਉਡਾ ਦਿੱਤਾ ਅਤੇ ਆਪਣੇ ਆਪ ਦੇ ਮਨ ਵਿੱਚ ਕਿਹਾ, ਸੋਚਿਆ ਕਿ ਇਹ ਪੰਛੀ ਵੀ ਮੇਰੀ ਗਰੀਬੀ ਦਾ ਮਜ਼ਾਕ ਉਡਾਉਂਦੇ ਨੇ। ਵਕਤ ਆਪਣੇ ਰਾਹ ਚੱਲਦਾ ਗਿਆ। ਗਰੀਬੀ ਅਤੇ ਬੇਵਸੀ ਦੀਆਂ ਜੰਜੀਰਾਂ ਉਸ ਨੂੰ ਦਿਨ ਬ ਦਿਨ ਜਕੜਦੀਆਂ ਗਈਆਂ। ਆਖਰਕਾਰ ਇੱਕ ਦਿਨ ਗੰਗੂ ਲੱਕੜਹਾਰਾ ਇੰਨਾ ਮਾਯੂਸ ਹੋ ਗਿਆ ਕਿ ਉਸ ਨੇ ਸੋਚਿਆ, ਹੁਣ ਮੇਰੇ ਜਿਊਣ ਦਾ ਕੋਈ ਮਤਲਬ ਨਹੀਂ। ਉਸ ਨੇ ਆਪਣੀ ਜ਼ਿੰਦਗੀ ਖਤਮ ਕਰਨ ਦਾ ਫੈਸਲਾ ਕਰ ਲਿਆ। ਚੁੱਪਚਾਪ ਘਰੋਂ ਨਿਕਲ ਕੇ ਪਿੰਡ ਦੇ ਇੱਕ ਖੂਹ ਵੱਲ ਵਧਿਆ। ਮਨ ਵਿੱਚ ਖਿਆਲ ਆਇਆ ਕਿ ਜੇ ਇਸ ਖੂਹ ਵਿੱਚ ਛਾਲ ਮਾਰ ਦੇਵਾਂ ਤਾਂ ਸਾਰੀਆਂ ਤਕਲੀਫਾਂ ਇੱਕੇ ਵਾਰ ਖਤਮ ਹੋ ਜਾਣਗੀਆਂ। ਪਰ ਤਕਦੀਰ ਦੀ ਖੇਡ ਵੱਖਰੀ ਸੀ। ਜਿਵੇਂ ਹੀ ਉਹ ਖੂਹ ਦੇ ਕਿਨਾਰੇ ਪਹੁੰਚਿਆ, ਉੱਥੇ ਇੱਕ ਦਰਵੇਸ਼ ਸਾਧੂ ਬੈਠਾ ਸੀ। ਉਸ ਦੀ ਚਿੱਟੀ ਦਾੜ੍ਹੀ, ਦੁੱਧ ਵਰਗਾ ਚਿਹਰਾ, ਨੂਰਾਨੀ ਅੱਖਾਂ ਵਿੱਚ ਇੱਕ ਅਜੀਬ ਚਮਕ। ਇਹ ਸਾਰਾ ਦੇਖ ਕੇ ਗੰਗੂ ਰੁਕ ਗਿਆ। ਦਰਵੇਸ਼ ਨੇ ਪਿਆਰ ਭਰੇ ਸੁਰ ਵਿੱਚ ਆਖਿਆ, ਇੰਨੀ ਛੇਤੀ ਹਾਰ ਗਿਆ ਪੁੱਤਰਾ? ਪਰਮਾਤਮਾ ਦੀ ਦਿੱਤੀ ਸਭ ਤੋਂ ਵੱਡੀ ਨਿਆਮਤ ਨੂੰ ਬਰਬਾਦ ਕਰਨ ਲਈ ਤੂੰ ਕਿਉਂ ਤਿਆਰ ਹੋ ਗਿਆ? ਗੰਗੂ ਲੱਕੜਹਾਰੇ ਦੇ ਕਦਮ ਤਾਂ ਰੁਕ ਗਏ, ਅੱਖਾਂ ਵਿੱਚ ਹੰਝੂ ਵਹਿ ਤੁਰੇ ਨੇ। ਉਹ ਬੋਲਿਆ, ਬਾਬਾ, ਮੇਰੀ ਜ਼ਿੰਦਗੀ ਵਿੱਚ ਰੱਬ ਨੇ ਸਿਰਫ ਦੁੱਖ ਭੇਜੇ ਨੇ। ਦਿਨ ਰਾਤ ਹੱਡ ਤੋੜ ਮਿਹਨਤ ਦੇ ਬਾਵਜੂਦ ਵੀ ਮੇਰੇ ਬੱਚਿਆਂ ਲਈ ਰੋਟੀ ਦਾ ਇੰਤਜ਼ਾਮ ਕਰਨਾ ਔਖਾ ਹੈ। ਹਰ ਪਾਸੇ ਤੋਂ ਨਾਮੋਸ਼ੀ ਮਿਲਦੀ ਹੈ। ਆਖਿਰਕਾਰ ਬੰਦਾ ਤੜਫ ਕੇ ਕਿੰਨਾ ਸਮਾਂ ਜੀ ਸਕਦਾ ਹੈ? ਦਰਵੇਸ਼ ਉਹ ਸਾਧੂ ਹੱਸ ਪਿਆ, ਫਿਰ ਚੁੱਪ ਹੋ ਗਿਆ। ਕੁਝ ਸਮੇਂ ਬਾਅਦ ਉਸ ਨੇ ਆਖਿਆ, ਪੁੱਤਰਾ, ਇਹ ਜ਼ਿੰਦਗੀ ਰੱਬ ਦੀ ਅਮਾਨਤ ਹੈ। ਆਪਣੇ ਹੱਥੀਂ ਖੁਦ ਨੂੰ ਖਤਮ ਕਰਨਾ ਸਭ ਤੋਂ ਵੱਡਾ ਗੁਨਾਹ ਹੈ। ਮੁਸੀਬਤਾਂ ਈਮਾਨ ਦਾ ਇਮਤਿਹਾਨ ਹੁੰਦੀਆਂ ਨੇ। ਤੇਰਾ ਕੰਮ ਹੈ ਕੇਵਲ ਉਸ ਅਕਾਲ ਪੁਰਖ ਤੇ ਭਰੋਸਾ ਰੱਖਣਾ। ਹਨੇਰੀ ਰਾਤ ਤੋਂ ਬਾਅਦ ਚਾਨਣ ਭਰੀ ਸਵੇਰ ਜ਼ਰੂਰ ਆਉਂਦੀ ਹੈ। ਉਹ ਗੰਗੂ ਲੱਕੜਹਾਰਾ ਥੋੜ੍ਹਾ ਝਿਜਕਦਾ ਹੋਇਆ ਬੋਲਿਆ, ਬਾਬਾ, ਮੈਂ ਮੰਨਦਾ ਹਾਂ ਕਿ ਤੁਸੀਂ ਜੋ ਵੀ ਕਹਿ ਰਹੇ ਹੋ ਉਹ ਸੱਚ ਹੈ, ਪਰ ਇਹ ਗਰੀਬੀ, ਇਹ ਜਲਾਲਤ, ਇਹ ਸਾਰਾ ਦੁੱਖ ਮੈਨੂੰ ਅੰਦਰੋਂ ਅੰਦਰ ਤੋੜ ਦਿੰਦਾ ਹੈ। ਪਤਾ ਨਹੀਂ ਮੇਰਾ ਚੰਗਾ ਵਕਤ ਕਦੋਂ ਆਵੇਗਾ, ਕਦੋਂ ਮੇਰੀ ਕਿਸਮਤ ਮੇਰੇ ਨਾਲ ਖੜ੍ਹੀ ਹੋਵੇਗੀ, ਮੇਰਾ ਸਾਥ ਦੇਵੇਗੀ। ਦਰਵੇਸ਼ ਨੇ ਉਸ ਨੂੰ ਨਰਮ ਪਰ ਜ਼ਬਰਦਸਤ ਆਵਾਜ਼ ਵਿੱਚ ਟੋਕਿਆ, ਵੇਖ ਪੁੱਤਰਾ, ਚੰਗਾ ਵਕਤ ਆਉਣ ਤੋਂ ਪਹਿਲਾਂ ਕੁਝ ਨਿਸ਼ਾਨੀਆਂ ਮਿਲਦੀਆਂ ਹਨ, ਪਰ ਉਹਨਾਂ ਨਿਸ਼ਾਨੀਆਂ ਨੂੰ ਸਮਝਣਾ ਪਵੇਗਾ। ਪਹਿਲੀ ਨਿਸ਼ਾਨੀ, ਘਰ ਦੇ ਦਰਵਾਜ਼ੇ ਤੇ ਪੰਛੀ ਆਉਣ, ਉਹਨਾਂ ਨੂੰ ਦਾਣਾ ਪਾਉਣਾ। ਉਹ ਗੰਗੂ ਲੱਕੜਹਾਰਾ ਕਹਿਣ ਲੱਗਾ, ਮੈਂ ਤਾਂ ਅਕਸਰ ਪੰਛੀਆਂ ਨੂੰ ਫਟਕਾਰ ਦਿੰਦਾ ਹਾਂ। ਦਰਵੇਸ਼ ਨੇ ਕਿਹਾ, ਇਹ ਪੰਛੀ ਤਾਂ ਰੱਬ ਦੀ ਰਹਿਮਤ ਦੀ ਨਿਸ਼ਾਨੀ ਹੁੰਦੇ ਹਨ। ਹੁਣ ਤੂੰ ਕੱਲ੍ਹ ਤੋਂ ਉਹਨਾਂ ਨੂੰ ਡਰਾਉਣ ਦੀ ਥਾਂ ਸਵਾਗਤ ਕਰੀਂ, ਉਹਨਾਂ ਨੂੰ ਦਾਣਾ ਪਾਵੀਂ। ਇਹ ਤੇਰਾ ਛੋਟਾ ਪਰ ਮਹੱਤਵਪੂਰਨ ਇਮਤਿਹਾਨ ਹੈ। ਜੇ ਤੂੰ ਸਬਰ ਅਤੇ ਭਲਾਈ ਦੇ ਗੁਣ ਅਪਣਾਏਗਾ ਤਾਂ ਪਰਮਾਤਮਾ ਦੀ ਇੱਛਾ ਨਾਲ ਤੇਰਾ ਨਸੀਬ ਵੀ ਚਮਕਣ ਲੱਗੇਗਾ। ਦਰਵੇਸ਼ ਦੀ ਗੱਲ ਸੁਣ ਕੇ ਖਾਮੋਸ਼ ਹੋ ਗਿਆ। ਉਸ ਦੇ ਮਨ ਵਿੱਚ ਸੋਚ ਆ ਗਈ ਕਿ ਕਿਵੇਂ ਪੰਛੀਆਂ ਨੂੰ ਦਾਣਾ ਪਾਉਣ ਨਾਲ ਮੇਰੀ ਗਰੀਬੀ ਖਤਮ ਹੋ ਸਕਦੀ ਹੈ। ਪਰ ਦਰਵੇਸ਼ ਦੀਆਂ ਗੱਲਾਂ ਵਿੱਚ ਇੱਕ ਅਜੀਬ ਸੱਚਾਈ ਸੀ। ਉਹ ਸਿਰ ਝੁਕਾ ਕੇ ਵਾਪਸ ਘਰ ਆ ਗਿਆ। ਉਸ ਰਾਤ ਨੂੰ ਉਹ ਦੇਰ ਤੱਕ ਸੋਚਦਾ ਰਿਹਾ। ਅੰਦਰ ਹੀ ਅੰਦਰ ਮਨ ਹੀ ਮਨ ਫੈਸਲਾ ਕੀਤਾ, ਅਗਲੇ ਦਿਨ ਤੋਂ ਮੈਂ ਪੰਛੀਆਂ ਨੂੰ ਦਾਣਾ ਪਾਵਾਂਗਾ। ਅਗਲੀ ਸਵੇਰ ਜਦੋਂ ਸੂਰਜ ਦੀ ਰੋਸ਼ਨੀ ਪਿੰਡ ਦੇ ਕੱਚੇ ਮਕਾਨਾਂ ਤੇ ਪਈ, ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਕੋਈ ਵੱਖਰਾ ਕਦਮ ਚੁੱਕਣ ਦਾ ਨਿਰਣਾ ਕੀਤਾ। ਉਹ ਬਾਜ਼ਾਰ ਗਿਆ ਅਤੇ ਮੁੱਠੀ ਭਰ ਦਾਣੇ ਖਰੀਦ ਲਏ। ਘਰ ਆ ਕੇ ਪੁਰਾਣੇ ਮਿੱਟੀ ਦੇ ਪਿਆਲੇ ਵਿੱਚ ਦਾਣੇ ਤੇ ਪਾਣੀ ਪਾ ਕੇ ਇੱਕ ਵੱਡੇ ਦਰਖਤ ਹੇਠਾਂ ਰੱਖ ਦਿੱਤੇ। ਹਾਲੇ ਵੀ ਉਸ ਦੇ ਦਿਲ ਵਿੱਚ ਬੇਚੈਨੀ ਸੀ। ਉਹ ਵਾਰ-ਵਾਰ ਸੋਚਦਾ ਕਿ ਇਹ ਸੱਚਮੁੱਚ ਕੁਝ ਅਸਰ ਪਾਵੇਗਾ, ਪਰ ਦਰਵੇਸ਼ ਦੀਆਂ ਗੱਲਾਂ ਉਸ ਦੇ ਕੰਨਾਂ ਵਿੱਚ ਗੂੰਜ ਰਹੀਆਂ ਸਨ। ਸ਼ਾਮ ਹੋਈ, ਪੰਛੀਆਂ ਦਾ ਇੱਕ ਛੋਟਾ ਝੁੰਡ ਪਿਆਲੇ ਕੋਲ ਆਇਆ। ਉਹ ਡਰੇ ਬਿਨਾਂ ਉਹਨਾਂ ਦੇ ਕੋਲ ਬੈਠ ਗਿਆ। ਧਿਆਨ ਨਾਲ ਉਹਨਾਂ ਪੰਛੀਆਂ ਨੂੰ ਦੇਖਣ ਲੱਗਾ। ਜਦੋਂ ਪੰਛੀ ਦਾਣਾ ਚੁੱਕ ਕੇ ਚਹਿਕਦੇ, ਉਸ ਦੇ ਦਿਲ ਨੂੰ ਅਜੀਬ ਜਿਹਾ ਸਕੂਨ ਮਿਲਿਆ। ਉਹ ਕੁਝ ਪਲ ਉਹਨਾਂ ਨੂੰ ਟਿਕ-ਟਿਕੀ ਲਾ ਕੇ ਵੇਖਦਾ ਰਿਹਾ। ਫਿਰ ਸੋਚਾਂ ਵਿੱਚ ਇੰਨਾ ਗੁੰਮ ਹੋ ਗਿਆ ਕਿ ਉਸ ਨੂੰ ਲੱਗਣ ਲੱਗਾ, ਹਾਂ, ਇਹ ਵਾਕਈ ਕਿਸੇ ਨਵੇਂ ਸਫ਼ਰ ਦੀ ਸ਼ੁਰੂਆਤ ਹੈ।
ਅਗਲੇ ਦਿਨ ਗੰਗੂ ਨੇ ਫਿਰ ਉਸੇ ਤਰ੍ਹਾਂ ਕੀਤਾ। ਹਰ ਰੋਜ਼ ਲੱਕੜਾਂ ਕੱਟਣ ਤੋਂ ਬਾਅਦ ਆਪਣੀ ਛੋਟੀ ਜਿਹੀ ਕਮਾਈ ਵਿੱਚੋਂ ਕੁਝ ਦਾਣੇ ਖਰੀਦਦਾ ਅਤੇ ਪੁਰਾਣੇ ਦਰਖਤ ਦੇ ਹੇਠਾਂ ਰੱਖ ਦਿੰਦਾ। ਸ਼ੁਰੂ ਵਿੱਚ ਇਹ ਕੰਮ ਉਸ ਦੇ ਦਿਲ ਤੇ ਇੱਕ ਬੋਝ ਵਰਗਾ ਸੀ। ਆਪਣੇ ਖਾਣ ਪੀਣ ਦਾ ਇੰਤਜ਼ਾਮ ਕਰਨਾ ਵੀ ਮੁਸ਼ਕਲ ਹੈ ਤੇ ਉਹ ਐਸੇ ਸਮੇਂ ਵਿੱਚ ਵੀ ਪੰਛੀਆਂ ਲਈ ਦਾਣਾ ਲਿਆਉਂਦਾ ਹੈ। ਪਰ ਹੌਲੀ-ਹੌਲੀ ਉਸ ਨੂੰ ਮਹਿਸੂਸ ਹੋਣ ਲੱਗਾ ਕਿ ਘਰ ਵਿੱਚ ਇੱਕ ਅਜੀਬ ਜਿਹਾ ਸਕੂਨ ਪੈਦਾ ਹੋ ਗਿਆ ਹੈ। ਬੱਚੇ ਪੰਛੀਆਂ ਨੂੰ ਦੇਖ ਕੇ ਖੁਸ਼ੀ ਨਾਲ ਤਾੜੀਆਂ ਵਜਾਉਂਦੇ ਤੇ ਗੰਗੂ ਦੇ ਦਿਲ ਨੂੰ ਵੀ ਇੱਕ ਅਜੀਬ ਖੁਸ਼ੀ ਮਿਲਦੀ। ਪਿੰਡ ਦੇ ਕੁਝ ਲੋਕ ਉਸ ਨੂੰ ਹੱਸਦੇ ਹੋਏ ਕਹਿੰਦੇ, ਇਹ ਬੰਦਾ ਪਾਗਲ ਹੋ ਗਿਆ ਹੈ। ਘਰ ਵਿੱਚ ਖਾਣ ਪੀਣ ਲਈ ਰੋਟੀ ਨਹੀਂ ਤੇ ਇਹ ਪੰਛੀਆਂ ਨੂੰ ਦਾਣੇ ਰੋਜ਼ ਖਰੀਦ ਕੇ ਪਾ ਰਿਹਾ। ਪਰ ਗੰਗੂ ਲੱਕੜਹਾਰੇ ਨੇ ਹੱਸ ਕੇ ਉਹਨਾਂ ਦੀਆਂ ਗੱਲਾਂ ਨੂੰ ਅਣਗੌਲਿਆ ਕਰ ਦਿੱਤਾ। ਕੁਝ ਦਿਨ ਬਾਅਦ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਵਾਪਰੀ। ਗੰਗੂ ਜੰਗਲ ਤੋਂ ਲੱਕੜੀਆਂ ਕੱਟ ਕੇ ਵਾਪਸ ਆਇਆ ਤਾਂ ਉਸ ਨੇ ਦੇਖਿਆ ਕਿ ਉਸ ਦੇ ਘਰ ਦੇ ਨੇੜੇ ਕੁਝ ਲੋਕ ਖੜ੍ਹੇ ਹਨ। ਹੈਰਾਨੀ ਨਾਲ ਨੇੜੇ ਗਿਆ ਤੇ ਪਤਾ ਲੱਗਾ ਉਹ ਸ਼ਹਿਰ ਦੇ ਇੱਕ ਅਮੀਰ ਆਦਮੀ ਦੇ ਨੌਕਰ ਹਨ। ਉਹਨਾਂ ਵਿੱਚੋਂ ਇੱਕ ਨੇ ਕਿਹਾ, ਸਾਡੇ ਮਾਲਕ ਨੇ ਇੱਥੋਂ ਲੰਘਦੇ ਹੋਏ ਤੇਰੇ ਦਰਵਾਜ਼ੇ ਤੇ ਪੰਛੀਆਂ ਨੂੰ ਦਾਣਾ ਚੁਗਦੇ ਵੇਖਿਆ। ਉਹ ਬਹੁਤ ਖੁਸ਼ ਹੋਇਆ। ਉਹ ਚਾਹੁੰਦੇ ਹਨ ਕਿ ਤੂੰ ਹੁਣ ਉਹਨਾਂ ਦੇ ਘਰ ਲੱਕੜੀਆਂ ਪਹੁੰਚਾਉਣ ਦਾ ਕੰਮ ਸੰਭਾਲੇ। ਇਸ ਦੇ ਬਦਲੇ ਤੈਨੂੰ ਵਧੀਆ ਮਜ਼ਦੂਰੀ ਦਿੱਤੀ ਜਾਵੇਗੀ। ਇਹ ਸੁਣ ਕੇ ਗੰਗੂ ਲੱਕੜਹਾਰੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਨ ਹੀ ਮਨ ਉਸ ਨੇ ਕਿਹਾ ਕਿ ਹੇ ਪ੍ਰਮਾਤਮਾ, ਸ਼ਾਇਦ ਇਹ ਉਹੀ ਪਹਿਲਾ ਇਸ਼ਾਰਾ ਹੈ ਜੋ ਦਰਵੇਸ਼ ਨੇ ਦੱਸਿਆ ਸੀ। ਉਸ ਨੇ ਤੁਰੰਤ ਸਵੀਕਾਰ ਕਰ ਲਿਆ ਅਤੇ ਮਾਲਕ ਦਾ ਸ਼ੁਕਰ ਕੀਤਾ। ਹੁਣ ਘਰ ਦੇ ਹਾਲਾਤ ਪਹਿਲਾਂ ਨਾਲੋਂ ਬਿਹਤਰ ਹੋਣ ਲੱਗੇ। ਜਿੱਥੇ ਪਹਿਲਾਂ ਦਿਨ ਭਰ ਦੀ ਮਿਹਨਤ ਦੇ ਬਾਵਜੂਦ ਕੁਝ ਚੰਦ ਸਿੱਕੇ ਮਿਲਦੇ ਸਨ, ਹੁਣ ਗੰਗੂ ਨੂੰ ਸ਼ਹਿਰ ਦੇ ਅਮੀਰ ਘਰਾਂ ਵਿੱਚ ਲੱਕੜੀਆਂ ਪਹੁੰਚਾਉਣ ਦਾ ਕੰਮ ਮਿਲ ਗਿਆ। ਇਸ ਨਾਲ ਨਾ ਸਿਰਫ ਉਸ ਦੀ ਮਿਹਨਤ ਦਾ ਮੁੱਲ ਮਿਲਣ ਲੱਗਾ, ਬਲਕਿ ਘਰ ਵਿੱਚ ਖੁਸ਼ਹਾਲੀ ਵੀ ਵਾਪਸ ਆ ਗਈ। ਘਰ ਵਿੱਚ ਜੋ ਭੁੱਖੇ ਰਹਿਣ ਦੀ ਮੁਸੀਬਤ ਸੀ, ਉਹ ਹੁਣ ਟਲ ਗਈ। ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਆਉਣ ਲੱਗੀ। ਪਰ ਕਹਾਣੀ ਇੱਥੇ ਮੁੱਕਦੀ ਨਹੀਂ।
ਕੁਝ ਦਿਨ ਬਾਅਦ ਉਸ ਦੇ ਅਮੀਰ ਮਾਲਕ ਦਾ ਪੁੱਤਰ ਬਿਮਾਰ ਹੋ ਗਿਆ। ਵਧੀਆ ਹਕੀਮਾਂ ਅਤੇ ਦਵਾਈਆਂ ਦੇ ਬਾਵਜੂਦ ਵੀ ਉਸ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਆ ਰਿਹਾ ਸੀ। ਇੱਕ ਦਿਨ ਅਮੀਰ ਨੇ ਗੰਗੂ ਲੱਕੜਹਾਰੇ ਨੂੰ ਆਪਣੇ ਕੋਲ ਬੁਲਾਇਆ। ਉਸ ਨੇ ਕਿਹਾ, ਵੇਖ, ਤੇਰੇ ਘਰ ਦੇ ਨੇੜੇ ਪੰਛੀ ਹਮੇਸ਼ਾ ਚਹਿਕਦੇ ਰਹਿੰਦੇ ਨੇ। ਉੱਥੇ ਇੱਕ ਅਜੀਬ ਸਕੂਨ ਦਾ ਮਾਹੌਲ ਬਣਦਾ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਮੇਰੇ ਪੁੱਤਰ ਨੂੰ ਉੱਥੇ ਕੁਝ ਸਮਾਂ ਰੱਖ, ਸ਼ਾਇਦ ਉਸ ਦੇ ਮਨ ਨੂੰ ਕੁਝ ਪਲ ਦਾ ਸਕੂਨ ਮਿਲ ਜਾਵੇ। ਇਸ ਲੱਕੜਹਾਰੇ ਨੇ ਬਿਨਾਂ ਸਮਾਂ ਗਵਾਏ ਹਾਂ ਕਰ ਦਿੱਤੀ। ਜਦੋਂ ਪੁੱਤਰ ਹਰ ਸ਼ਾਮ ਪੰਛੀਆਂ ਨੂੰ ਦਾਣਾ ਚੁਗਦੇ ਵੇਖਦਾ, ਉਸ ਦਾ ਮਨ ਹੌਲੀ-ਹੌਲੀ ਖੁਸ਼ੀ ਨਾਲ ਭਰ ਜਾਣ ਲੱਗਾ। ਹੈਰਾਨੀ ਦੀ ਗੱਲ ਇਹ ਸੀ ਕਿ ਕੁਝ ਹੀ ਦਿਨਾਂ ਵਿੱਚ ਉਸ ਦੀ ਬਿਮਾਰੀ ਹੌਲੀ-ਹੌਲੀ ਠੀਕ ਹੋਣ ਲੱਗੀ। ਮਾਲਕ ਬੜਾ ਖੁਸ਼ ਹੋਇਆ। ਉਸ ਨੇ ਇਨਾਮ ਵਜੋਂ ਇੱਕ ਵੱਡਾ ਥੈਲਾ ਅਨਾਜ ਤੇ ਕੁਝ ਸਿੱਕੇ ਦਿੱਤੇ। ਹੁਣ ਇਸ ਲੱਕੜਹਾਰੇ ਨੂੰ ਲੱਗਣ ਲੱਗਾ ਕਿ ਵਾਕਿਆ ਹੀ ਪੰਛੀ ਰੱਬ ਦੀ ਰਹਿਮਤ ਦੀ ਨਿਸ਼ਾਨੀ ਹੁੰਦੇ ਹਨ। ਉਸ ਦੇ ਦਿਲ ਵਿੱਚ ਇੱਕ ਨਵੀਂ ਉਮੀਦ ਜਾਗ ਪਈ। ਉਸ ਨੇ ਆਪਣੀ ਪਤਨੀ ਨੂੰ ਕਿਹਾ, ਵੇਖ, ਉਸ ਬਾਬੇ ਦਰਵੇਸ਼ ਦੀਆਂ ਗੱਲਾਂ ਇੱਕ ਇੱਕ ਕਰਕੇ ਸੱਚ ਸਾਬਤ ਹੋ ਰਹੀਆਂ ਨੇ। ਜੇ ਅਸੀਂ ਸਬਰ ਅਤੇ ਭਰੋਸਾ ਰੱਖੀਏ ਤਾਂ ਪਰਮਾਤਮਾ ਜ਼ਰੂਰ ਸਾਡੀ ਮਿਹਨਤ ਨੂੰ ਰੰਗ ਲਾਉਂਦਾ ਹੈ। ਇਸ ਤਰ੍ਹਾਂ ਇਸ ਲੱਕੜਹਾਰੇ ਦੀ ਜ਼ਿੰਦਗੀ ਦੇ ਹਨੇਰੇ ਵਿੱਚ ਇੱਕ ਰੋਸ਼ਨੀ ਜਗਮਗਾਉਣ ਲੱਗੀ। ਪਰ ਇਹ ਰੋਸ਼ਨੀ ਸਿਰਫ ਸ਼ੁਰੂਆਤ ਸੀ। ਅਸਲੀ ਪਰਖ ਅਤੇ ਅਸਲੀ ਇਨਾਮ ਤਾਂ ਅਜੇ ਬਾਕੀ ਸਨ। ਜਿਵੇਂ ਹੀ ਅਮੀਰ ਦੇ ਪੁੱਤਰ ਦੀ ਸਿਹਤ ਵਿੱਚ ਸੁਧਾਰ ਆਇਆ, ਪਿੰਡ ਦੇ ਕੁਝ ਲੋਕ ਇਸ ਗੰਗੂ ਲੱਕੜਹਾਰੇ ਨੂੰ ਨਵੀਂ ਨਜ਼ਰ ਨਾਲ ਦੇਖਣ ਲੱਗੇ। ਪਹਿਲਾਂ ਜੋ ਉਸ ਨੂੰ ਗਰੀਬ ਤੇ ਬੇਵੱਸ ਸਮਝਦੇ ਸਨ, ਹੁਣ ਹੌਲੀ-ਹੌਲੀ ਉਸ ਦੇ ਨੇੜੇ ਆਉਣ ਲੱਗੇ। ਕੁਝ ਦਿਲੋਂ ਖੁਸ਼ ਹੋਏ ਕਿ ਇਸ ਦੇ ਘਰ ਦੇ ਹਾਲਾਤ ਹੁਣ ਬਿਹਤਰ ਹੋ ਗਏ ਨੇ। ਦੂਜੇ ਪਾਸੇ ਇਹ ਗੰਗੂ ਆਪਣੀ ਨਵੀਂ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣ ਲੱਗਾ। ਹੁਣ ਉਹ ਨਾ ਸਿਰਫ ਲੱਕੜੀਆਂ ਪਹੁੰਚਾਉਂਦਾ, ਬਲਕਿ ਅਮੀਰ ਦੇ ਨੌਕਰਾਂ ਨਾਲ ਮਿਲ ਕੇ ਘਰ ਦੇ ਹੋਰ ਕੰਮਾਂ ਵਿੱਚ ਵੀ ਹੱਥ ਵਟਾਉਂਦਾ। ਉਸ ਦੇ ਅੰਦਰ ਇੱਕ ਨਵਾਂ ਭਰੋਸਾ ਅਤੇ ਮਾਣ ਜਾਗ ਪਿਆ। ਇਸ ਲੱਕੜਹਾਰੇ ਦੀ ਸਭ ਤੋਂ ਵੱਡੀ ਖੁਸ਼ੀ ਹੁਣ ਪੰਛੀਆਂ ਨਾਲ ਜੁੜ ਚੁੱਕੀ ਸੀ। ਹਰ ਰੋਜ਼ ਦੋ ਵਾਰੀ ਦਾਣਾ ਪਾਉਣਾ ਉਸ ਦਾ ਇੱਕ ਅਮਲ ਨਸ਼ਾ ਬਣ ਗਿਆ ਸੀ। ਇੱਕ ਦਿਨ ਸਵੇਰੇ ਜਦੋਂ ਉਹ ਦਾਣਾ ਪਾਉਣ ਗਿਆ ਤਾਂ ਉਹ ਹੈਰਾਨ ਰਹਿ ਗਿਆ। ਦਰਜਨਾਂ ਨਹੀਂ, ਸੈਂਕੜੇ ਪੰਛੀ ਉਸ ਦੇ ਦਰਵਾਜ਼ੇ ਦੇ ਬਾਹਰ ਬੈਠੇ ਸਨ।
ਉਹ ਇਸ ਤਰ੍ਹਾਂ ਚਹਿਕ ਰਹੇ ਸੀ ਜਿਵੇਂ ਕੋਈ ਵੱਡੀ ਖਬਰ ਸੁਣਾ ਰਹੇ ਹੋਣ। ਉਸ ਸਮੇਂ ਕਹਿੰਦੇ ਇੱਕ ਬੁੱਢਾ ਅਜਨਬੀ ਮੁਸਾਫਰ ਉੱਥੇ ਆ ਕੇ ਰੁਕਿਆ। ਉਸ ਨੇ ਕਿਹਾ, ਐ ਨੇਕ ਦਿਲ ਇਨਸਾਨ, ਮੈਂ ਕਈ ਦਿਨਾਂ ਤੋਂ ਸਫ਼ਰ ਵਿੱਚ ਹਾਂ। ਤੇਰੇ ਦਰਵਾਜ਼ੇ ਕੋਲ ਇੱਕ ਵੱਖਰਾ ਸਕੂਨ ਵੇਖ ਕੇ ਮੇਰਾ ਦਿਲ ਇੱਥੇ ਰੁਕਣ ਨੂੰ ਕਰਦਾ। ਮੈਨੂੰ ਇੱਥੇ ਇੱਕ ਰਾਤ ਦੀ ਪਨਾਹ ਮਿਲ ਜਾਵੇ। ਗੰਗੂ ਨੇ ਬਿਨਾਂ ਸਮਾਂ ਗਵਾਏ ਉਸ ਮੁਸਾਫਰ ਨੂੰ ਆਪਣੇ ਘਰ ਵਿੱਚ ਠਹਿਰਾ ਲਿਆ। ਉਸ ਰਾਤ ਖਾਣੇ ਤੋਂ ਬਾਅਦ ਮੁਸਾਫਰ ਨੇ ਗੰਗੂ ਨੂੰ ਬੜੀ ਸਹਿਜ ਆਵਾਜ਼ ਵਿੱਚ ਕਿਹਾ, ਮੈਂ ਦੁਨੀਆ ਦੇਖੀ ਹੈ, ਜਿੱਥੇ ਪੰਛੀਆਂ ਦੀ ਇਹ ਬਰਕਤ ਇਕੱਠੀ ਹੋਵੇ, ਉੱਥੇ ਪਰਮਾਤਮਾ ਦੀ ਖਾਸ ਰਹਿਮਤ ਹੁੰਦੀ ਹੈ। ਤਿਆਰ ਹੋ ਜਾ, ਤੇਰੀ ਜ਼ਿੰਦਗੀ ਦਾ ਅਸਲ ਇਮਤਿਹਾਨ ਹੁਣ ਸ਼ੁਰੂ ਹੋਣ ਵਾਲਾ ਹੈ। ਇਹ ਸੁਣ ਕੇ ਲੱਕੜਹਾਰੇ ਦੇ ਦਿਲ ਵਿੱਚ ਖੌਫ ਵੀ ਆਇਆ ਅਤੇ ਜੋਸ਼ ਵੀ ਜਾਗਿਆ। ਉਸ ਨੂੰ ਪੁੱਛਿਆ, ਤੁਹਾਡਾ ਕੀ ਮਤਲਬ, ਕਿਹੜਾ ਇਮਤਿਹਾਨ? ਮੁਸਾਫਰ ਚੁੱਪ ਹੋ ਗਿਆ ਅਤੇ ਬਸ ਇੰਨਾ ਕੁ ਬੋਲਿਆ, ਸਮਾਂ ਆਉਣ ਤੇ ਤੈਨੂੰ ਖੁਦ ਸਮਝ ਆ ਜਾਵੇਗੀ। ਕੁਝ ਦਿਨ ਬਾਅਦ ਉਸ ਇਮਤਿਹਾਨ ਦੀ ਸੱਚਾਈ ਸਾਹਮਣੇ ਆਈ। ਇੱਕ ਦਿਨ ਅਮੀਰ ਮਾਲਕ ਨੇ ਸਾਰੇ ਨੌਕਰਾਂ ਨੂੰ ਬੁਲਾਇਆ ਅਤੇ ਐਲਾਨ ਕੀਤਾ, ਕੱਲ੍ਹ ਬਾਦਸ਼ਾਹ ਦਾ ਕਾਫਲਾ ਇੱਥੋਂ ਲੰਘੇਗਾ, ਸਾਨੂੰ ਉਸ ਦੀ ਖਾਤਰਦਾਰੀ ਲਈ ਵਧੀਆ ਇੰਤਜ਼ਾਮ ਕਰਨੇ ਪੈਣਗੇ। ਸਾਰੇ ਨੌਕਰ ਖੁਸ਼ ਹੋਏ ਕਿ ਬਾਦਸ਼ਾਹ ਦੀ ਸੇਵਾ ਦਾ ਮੌਕਾ ਮਿਲ ਰਿਹਾ ਹੈ। ਜਦੋਂ ਅਗਲੇ ਦਿਨ ਬਾਦਸ਼ਾਹ ਦਾ ਕਾਫਲਾ ਆਇਆ, ਪਿੰਡ ਦਾ ਮਾਹੌਲ ਬਦਲ ਗਿਆ। ਹਰ ਕੋਈ ਉਤਸ਼ਾਹ ਦੇ ਨਾਲ ਭਰਿਆ ਸੀ। ਲੋਕ ਆਪਣੇ ਘਰਾਂ ਤੋਂ ਬਾਹਰ ਆ ਗਏ। ਹਰ ਪਾਸੇ ਰੌਣਕ ਤੇ ਉਤਸ਼ਾਹ ਸੀ। ਅਮੀਰ ਲੋਕਾਂ ਨੇ ਸਾਰੇ ਇੰਤਜ਼ਾਮ ਬੜੀ ਸ਼ਾਨ ਅਤੇ ਸ਼ੌਕਤ ਨਾਲ ਕੀਤੇ। ਜਦੋਂ ਬਾਦਸ਼ਾਹ ਦਾ ਕਾਫਲਾ ਗੰਗੂ ਲੱਕੜਹਾਰੇ ਦੇ ਘਰ ਦੇ ਨੇੜੇ ਪਹੁੰਚਿਆ ਤਾਂ ਅਚਾਨਕ ਇਸ ਲੱਕੜਹਾਰੇ ਦੇ ਦਰਵਾਜ਼ੇ ਤੇ ਪੰਛੀਆਂ ਦਾ ਇੱਕ ਵੱਡਾ ਝੁੰਡ ਉਤਰ ਆਇਆ। ਪੰਛੀ ਜ਼ੋਰ-ਜ਼ੋਰ ਨਾਲ ਚਹਿਕਣ ਲੱਗੇ। ਇਹ ਸ਼ੋਰ ਇੰਨਾ ਵੱਧ ਗਿਆ ਕਿ ਬਾਦਸ਼ਾਹ ਨੇ ਆਪਣੇ ਘੋੜੇ ਰੋਕ ਲਏ। ਉਸ ਨੇ ਅਮੀਰ ਆਦਮੀ ਤੋਂ ਪੁੱਛਿਆ, ਇਹ ਸ਼ੋਰ ਕਿੱਥੋਂ ਆ ਰਿਹਾ ਹੈ? ਉਸ ਨੇ ਝਿਜਕਦੇ ਹੋਏ ਕਿਹਾ, ਮਹਾਰਾਜ, ਇਹ ਸਾਡੇ ਪਿੰਡ ਦਾ ਇੱਕ ਗਰੀਬ ਆਦਮੀ ਹੈ। ਇਸ ਦੇ ਦਰਵਾਜ਼ੇ ਤੇ ਪੰਛੀ ਹਮੇਸ਼ਾ ਚਹਿਕਦੇ ਰਹਿੰਦੇ ਹਨ। ਇਹ ਇੱਕ ਅਜੀਬ ਸਕੂਨ ਵਾਲੀ ਥਾਂ ਹੈ। ਬਾਦਸ਼ਾਹ ਨੇ ਖੁਦ ਇਸ ਦ੍ਰਿਸ਼ ਨੂੰ ਦੇਖਣ ਦੀ ਇੱਛਾ ਜਤਾਈ। ਉਹ ਆਪਣੇ ਕਾਫਲੇ ਸਮੇਤ ਗੰਗੂ ਲੱਕੜਹਾਰੇ ਦੇ ਟੁੱਟੇ ਫੁੱਟੇ ਘਰ ਵੱਲ ਆ ਗਿਆ। ਇਹ ਗੰਗੂ ਹੈਰਾਨੀ ਨਾਲ ਖੜਾ ਸੀ। ਉਸ ਨੇ ਅਦਬ ਨਾਲ ਝੁਕ ਕੇ ਸਲਾਮ ਕੀਤੀ। ਬਾਦਸ਼ਾਹ ਨੇ ਪੁੱਛਿਆ, ਇਹ ਪੰਛੀ ਤੇਰੇ ਕੋਲ ਕਿਉਂ ਰਹਿੰਦੇ ਨੇ? ਤਾਂ ਉਸ ਨੇ ਸਾਦੇ ਅਤੇ ਨਿਮਰਤਾ ਭਰੇ ਲਹਿਜੇ ਵਿੱਚ ਜਵਾਬ ਦਿੱਤਾ, ਮਹਾਰਾਜ, ਮੈਂ ਤੇ ਇੰਨਾ ਹੀ ਜਾਣਦਾ ਹਾਂ ਕਿ ਇਹ ਪੰਛੀ ਰੱਬ ਦੇ ਜੀਅ ਨੇ। ਜੇ ਮੈਂ ਇਹਨਾਂ ਨੂੰ ਭੁੱਖਾ ਨਾ ਰਹਿਣ ਦਿਆਂ ਤਾਂ ਸ਼ਾਇਦ ਰੱਬ ਵੀ ਮੇਰੇ ਤੇ ਰਹਿਮ ਕਰੇਗਾ। ਬਾਦਸ਼ਾਹ ਨੇ ਉਸ ਮਾਹੌਲ ਵਿੱਚ ਐਸਾ ਆਨੰਦ ਪਾਇਆ, ਫੈਸਲਾ ਕੀਤਾ ਕਿ ਉਹ ਖੁਦ ਰਾਤ ਨੂੰ ਇੱਥੇ ਲੱਕੜਹਾਰੇ ਦੇ ਘਰ ਅੱਗੇ ਡੇਰਾ ਲਾਵੇਗਾ ਤੇ ਇਸ ਕੁਦਰਤੀ ਆਨੰਦ ਨੂੰ ਮਾਣੇਗਾ। ਉਹ ਰਾਤ ਬਹੁਤ ਹੀ ਅਜੀਬ ਸੀ। ਬਾਦਸ਼ਾਹ, ਅਮੀਰ ਆਦਮੀ ਅਤੇ ਦਰਬਾਰੀ ਇਸ ਆਮ ਗੰਗੂ ਲੱਕੜਹਾਰੇ ਦੇ ਘਰ ਦੇ ਨੇੜੇ ਸਨ। ਗੰਗੂ ਨੇ ਹਮੇਸ਼ਾ ਦੀ ਤਰ੍ਹਾਂ ਦਰਵਾਜ਼ੇ ਅੱਗੇ ਚੋਗਾ ਰੱਖਿਆ, ਦਾਣਾ ਪਾਇਆ ਤੇ ਕੁਝ ਦੇਰ ਬਾਅਦ ਪੰਛੀ ਉਸੇ ਤਰ੍ਹਾਂ ਉਤਰਨ ਲੱਗੇ। ਪਹਿਲਾਂ ਵੀਹ, ਫਿਰ ਪੰਜਾਹ, ਫਿਰ ਸੈਂਕੜੇ ਪੰਛੀ ਆ ਗਏ। ਉਹ ਇੰਨੇ ਸਬਰ ਨਾਲ ਦਾਣਾ ਚੁਗ ਰਹੇ ਸੀ ਜਿਵੇਂ ਇਹ ਜਗ੍ਹਾ ਉਹਨਾਂ ਦਾ ਪੱਕਾ ਟਿਕਾਣਾ ਹੋਵੇ। ਬਾਦਸ਼ਾਹ ਇਹ ਕੌਤਕ ਦੇਖ ਕੇ ਹੈਰਾਨ ਰਹਿ ਗਿਆ। ਉਸ ਨੇ ਆਪਣੇ ਖਜ਼ਾਨਚੀ ਨੂੰ ਹੁਕਮ ਦਿੱਤਾ ਕਿ ਇਸ ਗੰਗੂ ਲੱਕੜਹਾਰੇ ਨੂੰ ਇਨਾਮ ਵਜੋਂ ਸੋਨੇ ਦੇ ਸਿੱਕੇ ਤੇ ਅਨਾਜ ਦੇ ਥੈਲੇ ਦਿੱਤੇ ਜਾਣ। ਅਮੀਰ ਸ਼ਖਸ ਨੇ ਵੀ ਗੰਗੂ ਨੂੰ ਆਪਣਾ ਖਾਸ ਬਣਾ ਲਿਆ। ਉਸ ਗਰੀਬ ਲੱਕੜਹਾਰੇ ਨੇ ਮਨ ਹੀ ਮਨ ਸੋਚਿਆ ਕਿ ਵਾਕਿਆ ਹੀ ਉਸ ਬਾਬੇ ਦਰਵੇਸ਼ ਨੇ ਸੱਚ ਕਿਹਾ ਸੀ, ਹਨੇਰੀ ਰਾਤ ਤੋਂ ਬਾਅਦ ਸਵੇਰ ਜ਼ਰੂਰ ਹੁੰਦੀ ਹੈ। ਉਸ ਨੇ ਅਸਮਾਨ ਵੱਲ ਵੇਖ ਕੇ ਰੱਬ ਦਾ ਸ਼ੁਕਰਾਨਾ ਕੀਤਾ, ਤੂੰ ਮੇਰੀ ਮਿਹਨਤ ਤੇ ਸਬਰ ਨੂੰ ਵਿਅਰਥ ਨਹੀਂ ਜਾਣ ਦਿੱਤਾ, ਤੇਰਾ ਬਹੁਤ ਬਹੁਤ ਧੰਨਵਾਦ। ਉਸ ਦੇ ਸਿਰ ਤੇ ਪੰਛੀ ਇਸ ਤਰ੍ਹਾਂ ਮੰਡਰਾਉਣ ਲੱਗੇ ਜਿਵੇਂ ਉਹ ਵੀ ਉਸ ਦੀ ਕਾਮਯਾਬੀ ਦਾ ਜਸ਼ਨ ਮਨਾ ਰਹੇ ਹੋਣ। ਉਹ ਗਰੀਬ ਲੱਕੜਹਾਰਾ ਜੋ ਕਦੇ ਆਪਣੀ ਜ਼ਿੰਦਗੀ ਖਤਮ ਕਰਨ ਲੱਗਾ ਸੀ, ਸਬਰ, ਭਰੋਸੇ, ਪੰਛੀਆਂ ਨਾਲ ਮੁਹੱਬਤ ਦੀ ਬਦੌਲਤ ਇੱਜ਼ਤ ਤੇ ਸਕੂਨ ਹਾਸਲ ਕਰ ਲਿਆ। ਪਿੰਡ ਦੇ ਸਾਰੇ ਲੋਕ ਦੇਖਣ ਲੱਗੇ ਕਿ ਅਸਲੀ ਇੱਜ਼ਤ ਦੌਲਤ ਨਾਲ ਨਹੀਂ, ਸਗੋਂ ਪਰਮਾਤਮਾ ਦੀ ਰਹਿਮਤ ਤੇ ਸਾਫ਼ ਦਿਲ ਨਾਲ ਕੀਤੀ ਸੇਵਾ ਕਰਕੇ ਮਿਲਦੀ ਹੈ। ਤਾਂ ਦੋਸਤੋ, ਇਸ ਗੰਗੂ ਲੱਕੜਹਾਰੇ ਦੀ ਕਹਾਣੀ ਅਖੀਰਲੇ ਮੋੜ ਵੱਲ ਆਉਂਦੀ ਹੋਈ ਇੱਕ ਗੱਲ ਬੜੀ ਡੂੰਘਾਈ ਨਾਲ ਸਮਝਾਉਂਦੀ ਹੈ ਕਿ ਜ਼ਿੰਦਗੀ ਕਦੇ ਵੀ ਇੱਕੋ ਜਿਹੀ ਨਹੀਂ ਰਹਿੰਦੀ। ਕੱਲ੍ਹ ਤੱਕ ਜੋ ਬੰਦਾ ਤਕਲੀਫਾਂ ਤੋਂ ਹਾਰ ਕੇ ਆਪਣੀ ਜਾਨ ਦੇਣ ਲਈ ਤਿਆਰ ਹੋ ਚੁੱਕਾ ਸੀ, ਅੱਜ ਉਹੀ ਬੰਦਾ ਪੰਛੀਆਂ ਦੀ ਚਹਿਕ, ਆਪਣੇ ਸਬਰ ਤੇ ਪਰਮਾਤਮਾ ਦੀ ਰਹਿਮਤ ਨਾਲ ਇੱਜ਼ਤ, ਸੁੱਖ ਤੇ ਨੇਕੀ ਦਾ ਮਾਲਕ ਬਣ ਗਿਆ। ਇਹ ਗੰਗੂ ਲੱਕੜਹਾਰੇ ਨੇ ਇੱਕ ਨਿੱਕੀ ਜਿਹੀ ਨੇਕ ਕਰਮ ਦੀ ਲਕੀਰ ਖਿੱਚੀ ਤੇ ਰੱਬ ਨੇ ਉਸ ਦੇ ਨਸੀਬ ਦੀਆਂ ਲਕੀਰਾਂ ਹੀ ਬਦਲ ਦਿੱਤੀਆਂ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜਿਹੜਾ ਨੇਕੀ ਕਰਦਾ ਹੈ, ਉਹ ਕਦੇ ਵੀ ਉਸ ਡਾਢੇ ਦੀ ਰਹਿਮਤ ਤੋਂ ਵਾਂਝਾ ਨਹੀਂ ਰਹਿੰਦਾ। ਜ਼ਿੰਦਗੀ ਭਾਵੇਂ ਕਿੰਨੀ ਵੀ ਹਨੇਰੀ ਹੋ ਜਾਵੇ, ਰੱਬ ਤੇ ਭਰੋਸਾ ਤੇ ਸੱਚੀ ਨੀਅਤ ਹਮੇਸ਼ਾ ਕੋਈ ਨਾ ਕੋਈ ਰਾਹ ਖੋਲ੍ਹ ਦਿੰਦੀ ਹੈ। ਇਸ ਲਈ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਹਨੇਰਾ ਕਿੰਨਾ ਵੀ ਗਹਿਰਾ ਕਿਉਂ ਨਾ ਹੋਵੇ, ਸਵੇਰ ਜ਼ਰੂਰ ਹੁੰਦੀ ਹੈ। ਸੋ ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਆਪਣੇ ਚਾਹਣ ਵਾਲਿਆਂ ਦੇ ਨਾਲ ਜ਼ਰੂਰ ਸਾਂਝਾ ਕਰਿਓ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Rooh ਦੇ ਨਾਲ। ਬਹੁਤ ਬਹੁਤ ਸ਼ੁਕਰੀਆ।